ਇਹ ਗੁਰੂ ਤੇਗ ਬਹਾਦਰ ਦੀ ਯਾਦ 'ਚ ਜਿਹੜਾ ਹੈ ਇਹ ਰੱਖੜ ਪੁੰਨਿਆ ਦਾ ਮੇਲਾ ਮਨਾਇਆ ਜਾਂਦਾ। ਉਹਦੇ 'ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਪ੍ਰੋਗਰਾਮ ਦਿੰਦੀਆਂ। ਅਸੀਂ ਸੋਚਦੇ ਹਾਂ ਕਿ ਪੰਥਕ ਇਕੱਠ ਕਰਕੇ ਪੰਥਕ ਜਿਹੜੇ ਧਿਰਾਂ ਵਾ ਉਹਨਾਂ ਦੇ ਵਿਚਾਰ ਲੈ ਕੇ ਤੇ ਅੱਗੇ ਵਾਸਤੇ ਕੋਈ ਰਣਨੀਤੀ ਤੈਅ ਕੀਤੀ ਜਾਵੇ ਕਿ ਇਹ ਸਾਰੀਆਂ ਮੁਸ਼ਕਲਾਂ ਤੋਂ ਕਿੱਦਾਂ ਨਿਕਲਿਆ ਜਾ ਸਕਦਾ।
ਇਤਿਹਾਸਕ ਕਸਬਾ ਬਾਬਾ ਬਕਾਲਾ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਨੂੰ ਸਮਰਪਿਤ ਸਾਦਾ ਗੁਰੂ ਲਾਧੋਰੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਔਰ ਇਹ ਰੱਖੜ ਪੁੰਨਿਆ ਦਾ ਮੇਲਾ ਤਕਰੀਬਨ 17 ਤਰੀਕ ਤੋਂ ਆਰੰਭ ਹੋ ਜਾਂਦਾ, ਜੋ ਕਿ ਤਕਰੀਬਨ ਇੱਕ ਹਫ਼ਤੇ ਤੱਕ ਮੇਲਾ ਜਾਰੀ ਰਹਿੰਦਾ। ਇਸ ਅਵਸਰ ਤੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕਾਨਫਰੰਸਾਂ ਵੀ ਕੀਤੀਆਂ ਜਾਂਦੀਆਂ ਨੇ। ਇਸ ਵਾਰ ਵੀ ਪੰਜਾਬ ਸਰਕਾਰ ਵੱਲੋਂ ਇੱਥੇ ਇਸ ਦਿਵਸ ਨੂੰ ਰਾਜ ਪੱਧਰੀ ਬਣਾਉਣ ਦਾ ਫੈਸਲਾ ਕੀਤਾ ਗਿਆ। ਉੱਥੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਸੰਸਦ ਮੈਂਬਰ ਚੁਣੇ ਗਏ ਨੇ, ਉਹਨਾਂ ਵੱਲੋਂ ਵੀ ਇੱਕ ਪੰਥਕ ਕਾਨਫਰੰਸ ਕੀਤੀ ਗਈ ਹੈ। ਆਓ ਉਹਨਾਂ ਦੇ ਪਿਤਾ ਤਰਸੇਮ ਸਿੰਘ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਕਾਨਫਰੰਸ ਸੰਬੰਧੀ ਉਹਨਾਂ ਨੂੰ ਹੁਣ ਤੱਕ ਕੀ ਤਿਆਰੀਆਂ ਨੇ ਉਲੀਕੀਆਂ ਗਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਤੇਗ ਬਹਾਦਰ ਦੀ ਯਾਦ 'ਚ ਜਿਹੜਾ ਹੈ ਇਹ ਰੱਖੜ ਪੁੰਨਿਆ ਦਾ ਮੇਲਾ ਮਨਾਇਆ ਜਾਂਦਾ ਗੁਰੂ ਲਾਧੋ ਰੇ ਦੇ, ਅਤੇ ਉਹਦੇ 'ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਪ੍ਰੋਗਰਾਮ ਦਿੰਦੀਆਂ ਅਤੇ ਸਾਡੇ ਵੀ ਜਿਹੜੀ ਅਸੀਂ ਵੀ ਚਾਹੁੰਦੇ ਕਿ ਪੰਥ ਨੂੰ ਬੜੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ, ਬੇਅਦਬੀ ਦੇ ਮਾਮਲੇ ਆ, ਹੋਰ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਦਾ ਵਾ, ਅਤੇ ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਇੱਕ ਅਸੀਂ ਸੋਚਦੇ ਹਾਂ ਕਿ ਪੰਥਕ ਇਕੱਠ ਕਰਕੇ ਪੰਥਕ ਜਿਹੜੇ ਧਿਰਾਂ ਵਾ ਉਹਨਾਂ ਦੇ ਵਿਚਾਰ ਲੈ ਕੇ ਅਤੇ ਅੱਗੇ ਵਾਸਤੇ ਕੋਈ ਰਣਨੀਤੀ ਤੈਅ ਕੀਤੀ ਜਾਵੇ ਕਿ ਇਹ ਸਾਰੀਆਂ ਮੁਸ਼ਕਲਾਂ ਤੋਂ ਕਿੱਦਾਂ ਨਿਕਲਿਆ ਜਾ ਸਕਦਾ।
ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਵੀ ਕੋਈ ਮੁੱਦਾ ਤੁਸੀਂ ਇਸ ਕਾਨਫਰੰਸ ਵਿੱਚ ਚੁੱਕੋਗੇ?
ਨਹੀਂ, ਇਹਦੇ 'ਚ ਸਾਰੇ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਦਾ ਹੀ ਮੁੱਦਾ ਚੁੱਕਿਆ ਜਾਊਗਾ ਜੀ।
ਠੀਕ ਹੈ ਜੀ। ਹੋਰ ਇਸ ਵਿੱਚ ਜਿਹੜੀ ਵੱਖ-ਵੱਖ ਜਥੇਬੰਦੀਆਂ ਨੇ ਸ਼ਾਮਲ ਹੋ ਰਹੀਆਂ ਨੇ, ਤੁਸੀਂ ਉਹਨਾਂ ਵੱਲੋਂ ਕੋਈ ਸੱਦਾ ਪੱਤਰ ਉਹਨਾਂ ਨੂੰ ਦਿੱਤਾ ਵਾ ਜਾਂ ਕੋਈ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਕੋਈ?
ਇਹ ਜੀ ਸਾਡੀ ਟੀਮ ਹੁਣ ਇਹਦੇ 'ਚ ਚੱਲ ਰਹੀ ਹੈ ਸਾਡੀ ਇਹ ਮੀਟਿੰਗਾਂ, ਅਤੇ ਇਹਦੇ ਸਾਰੇ ਦੀ ਰਾਏ ਨਾਲ ਕਿ ਸੱਦਾ ਪੱਤਰ ਪਰਸਨਲੀ ਦੇਣਾ ਪਊਗਾ ਕਿ ਜਾਂ ਓਪਨਲੀ ਖੁੱਲ੍ਹਾ ਸੱਦਾ। ਖੁੱਲ੍ਹਾ ਸੱਦਾ ਤਾਂ ਅਸੀਂ ਦਿੱਤਾ ਹੀ ਹੈ ਸਾਰੀਆਂ ਸਿੱਖ ਸੰਗਤਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਵਿੱਚ ਸ਼ਮੂਲੀਅਤ ਕਰੋ, ਅਤੇ ਬਾਕੀ ਜੇ ਕੁਝ ਖਾਸ ਜਥੇਬੰਦੀਆਂ ਨੂੰ ਦੇਣਾ ਪਊਗਾ ਤਾਂ ਉਹ ਰਾਏ ਕਰਾਂਗੇ, ਜੇ ਉਹਦੇ ਬਾਰੇ 'ਚ ਕੋਈ ਇੱਦਾਂ ਫੈਸਲਾ ਨਹੀਂ ਹੋਇਆ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, ਪਿੰਡ ਜੱਲੂਪੁਰ ਖੇੜਾ।